ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਪਿੰਡ ਹਕੂਮਤ ਸਿੰਘ ਵਾਲੇ ਦੇ ਵਿੱਚ। ਹਕੂਮਤ ਸਿੰਘ ਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਜਦੋਂ ਤੁਸੀਂ ਹਕੂਮਤ ਸਿੰਘ ਵਾਲੇ ਪਿੰਡ ਦੇ ਵਿੱਚ ਆ ਗਏ, ਟਾਵਰ ਬਿਲਕੁਲ ਬਾਈ ਦੇ ਘਰਾਂ ਦੇ ਕੋਲੇ ਆ, ਟਾਵਰ ਦੇ ਕੋਲੇ ਬਾਈ ਦਾ ਘਰ ਆ। ਕਿਹੜੇ ਘਰੇ ਮੈਂ ਮੌਜੂਦ ਆ, ਕੀ ਨਾਮ ਆ, ਉਹ ਸਾਰੀ ਜਾਣਕਾਰੀ ਮੈਂ ਲੈ ਦੂੰਗਾ। ਬਾਪੂ ਹੁਣਾਂ ਦੇ ਕੋਲੇ ਇੱਕ ਨੀਲੀ ਰਾਵੀ ਨਸਲ ਦੀ ਝੋਟੀ ਵਿਕਾਊ ਆ ਮਿੱਤਰੋ, ਸੂਣ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ, ਬਹੁਤ ਚੰਗੇ ਘਰਾਣੇ ਰਵੇ ਦੀ ਕੱਟੀ ਆ ਬਾਈ ਹੁਣੀਆਂ ਦੇ, ਸਾਰੀ ਡਿਟੇਲ ਲੈ ਲੈਣੇ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਬਾਪੂ ਕਿਵੇਂ ਆ ਫਿਰ, ਸਿਹਤਾਂ?
ਠੀਕ ਹੈ ਜੀ, ਵਧੀਆ।
ਚੜ੍ਹਦੀ ਕਲਾ ਚ ਆ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਚਲੋ ਸ਼ੁਕਰ ਆ। ਅੱਛਾ ਬਾਪੂ, ਨਾਮ ਕੀ ਆ ਗਿਆ ਆਪਣਾ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ। ਇਹ ਘਰ ਆ ਗਿਆ ਆਪਣਾ ਮਤਲਬ ਟਾਵਰ ਦੀ ਬੈਕ ਸਾਈਡ ਤੇ, ਹਨਾ?
ਹਾਂ, ਚੜ੍ਹਦੇ ਪਾਸੇ ਟਾਵਰ ਤੋਂ।
ਚੜ੍ਹਦੇ ਪਾਸੇ ਟਾਵਰ ਤੋਂ।
ਹਾਂ, ਚੜ੍ਹਦੇ ਪਾਸੇ।
ਅੱਛਾ ਬਾਪੂ ਰਣਜੀਤ ਸਿੰਘ, ਫਿਰ ਐਂ ਦੱਸ ਮੈਨੂੰ, ਆਹ ਰਵਾ ਘਰ ਦਾ ਹੀ ਹੈ ਮੈਂ ਦਾ?
ਹਾਂਜੀ ਹਾਂਜੀ, ਘਰ ਦਾ ਜੀ।
ਇਹ ਮੈਂ ਦੀ ਉਹ ਮਾਂ ਖੜੀ ਪਰਲੇ ਪਾਸੇ?
ਹਾਂਜੀ ਹਾਂਜੀ, ਮਾਂ ਖੜੀ ਉਹਦੀ।
ਠੀਕ, ਉਹ ਕਿੰਨਵੇਂ ਸੂਏ ਮਾਂ ਇਹਦੀ?
ਹਾਂ, ਘਰ ਦਾ। ਉਹ ਸੱਤਵੇਂ ਸੂਏ ਆ ਹੁਣ।
ਠੀਕ ਹੈ। ਰਵਾ ਕਿਵੇਂ, ਚੰਗਾ ਕਰਾਣਾ?
ਹਾਂ ਹਾਂ ਹਾਂ, ਰਵਾ ਬਹੁਤ ਸੀਲ ਰਵਾ। ਹਾਂ ਤੇ
ਜਿਵੇਂ ਮੰਨ ਲਾ ਆਪਾਂ ਝੋਟੀ ਵੇਚਣੀ ਅੱਜ ਹਨਾ ਨੀਲੀ ਦੀ, ਇਹਦੇ ਕਿੰਨੇ ਦਿਨ ਬਾਕੀ ਪਏ ਆ?
ਹਾਂ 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 ਹਾਂ। ਇਹਦੇ ਜੀ 10 ਦਿਨ ਆ ਬਾਕੀ।
10 ਦਿਨ ਬਾਕੀ ਆ।
ਹਾਂ, 10 ਦਿਨ ਬਾਅਦ।
ਦੁੱਧ ਕਿੰਨਾ ਕੁ ਚੋਲਿਆ ਸੀ ਪਹਿਲਾਂ ਤੁਸੀਂ?
ਦੁੱਧ ਪਰ 10 ਕਿਲੋ ਹਿਸਾਬ ਨਾਲ ਚੋਇਆ ਜੀ ਇਹਦੇ।
10 ਕਿਲੋ ਦੋਵਾਂ ਡੰਗਾਂ ਦਾ ਚੋਇਆ ਹੋਇਆ।
ਹਾਂ, ਦੋਵਾਂ ਡੰਗਾਂ ਦੇ।
ਅੱਛਾ, ਥਾਣ ਇੱਕ ਮਗਰਲਾ ਲੰਮਾ ਵਿਖਾਉਂਦੀ ਹੈ, ਮੂਹਰਲਾ ਇੱਧਰਲਾ ਛੋਟਾ ਵਿਖਾਉਂਦੀ ਕੀ?
ਇਹ ਜੀ ਉਦੋਂ ਇਹ ਥੋੜਾ ਜਿਹਾ ਨਾ ਇਹ, ਪਰ ਬੱਚਾ ਇਹਦਾ ਮਰ ਗਿਆ ਸੀਗਾ ਤੇ ਉਹ ਇਉਂ ਆ ਥਣ ਉਹ ਵੱਡਾ ਛੋਟਾ ਹੋ ਗਿਆ ਊਂ ਹੀ।
ਠੀਕ ਆ ਜੀ। ਉਂਝ ਤਾਂ ਕੋਈ ਉਹ ਨੁਕਸ ਤਾਂ ਨਹੀਂ ਕੋਈ ਹੈਗਾ?
ਹਾਂ, ਨੁਕਸ ਕੋਈ ਨਹੀਂ ਗਾ ਜੀ।
ਠੀਕ ਹੈ, ਠੀਕ ਹੈ।
ਹਾਂ, ਤਾਰ ਵਧੀਆ ਆਉਂਦੀ।
ਅੱਛਾ, ਘਰੇ ਰੱਖਣ ਵਾਲਾ ਕੋਈ, ਘਰੇ ਰੱਖਣ ਵਾਲੇ ਨੂੰ ਦੇ ਦਈਏ ਕੋਈ, ਓਕੇ ਜਾਵਾਂ?
ਹਾਂਜੀ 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 ਹਾਂਜੀ, ਓਕੇ ਜੀ, ਓਕੇ।
ਪਿੱਛਾ ਪੁੱਛਾ ਤਾਂ ਨਹੀਂ ਦਿਖਾਉਂਦੀ ਬਾਪੂ ਮੰਨ ਲਓ ਜਿਵੇਂ ਹਨਾ?
ਨਾ ਜੀ, ਨਾ ਨਾ। ਹਾਂ, ਉਹ ਤਾਂ ਅਗਲੇ ਵੇਖ ਲੈਣੀ ਆ ਕੇ ਜੀ। ਹਾਂਜੀ, ਤੁਹਾਡੇ ਕੋਲੇ ਹੈ।
ਹਾਂ ਨਾ, ਹਾਂ ਨਹੀਂ, ਬਾਕੀ ਥਣਾ 'ਚ ਹੈ ਨਹੀਂ, ਉਹ ਤਾਂ ਮੈਂ ਦੱਸਦੀ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਹੋਰ ਆ ਵੀ ਜਿਵੇਂ ਇਹਦੇ ਦਿਨ ਕਿੰਨੇ ਪਏ ਆ ਹਜੇ?
ਦਿਨ 10 ਦਿਨ, 10 ਦਿਨ ਹੀ ਨਾ।
10 ਦਿਨ ਪਏ ਆ ਹਜੇ, ਫਿਰ ਤਾਂ ਬਹੁਤ ਚੰਗੀ ਬਣ ਜਾਊਗੀ ਬਾਪੂ ਤਾਂ।
ਹਾਂ, 10 ਦਿਨ ਪਏ। ਹਾਂ, ਹਾਂਜੀ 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 ਹਾਂਜੀ। ਹਾਂ,
ਅੱਛਾ, ਕਿੰਨੇ ਦੀ ਦੇ ਦਈਏ ਬਾਪੂ, ਕੀ ਰੇਟ ਰੱਖਿਆ ਜਾਂਦਾ ਹੈ?
ਰੇਟ ਜੀ ਡੇਢ ਰੱਖਿਆ ਜੀ।
ਹਾਂਜੀ, 1.5 ਲੱਖ ਰੁਪਏ ਵਿੱਚੋਂ ਮਾਣ ਤਾਣ। ਹਾਂ ਠੀਕ ਹੈ ਜੀ।
ਮਾਨਤਾ ਤਾਂ ਕਰਾਂਗੇ। ਹਾਂ
ਲੈ ਵੀ ਮਿੱਤਰੋ, ਪਿਓਰ ਜਿਵੇਂ ਆਪਾਂ ਘਰੇਲੂ ਬੁੱਟ ਕਹਿ ਦਿੰਨੇ, ਜ਼ਿਮੀਂਦਾਰ ਕਿਸਾਨ ਭਰਾਵਾ ਬਾਈ ਹੁਣਾਂ ਦੇ ਕੋਲੇ ਝੋਟੀ ਦੂਜਾ ਸੂਆ ਇਹਨੇ ਬਾਪੂ?
ਹਾਂਜੀ ਹਾਂਜੀ, ਹਾਂ। ਹਾਂਜੀ ਹਾਂਜੀ, ਦੂਜਾ ਹੋਇਆ।
ਦੂਜਾ ਸੂਆ ਇਹਨੇ ਸੂਣਾ, 10 ਦਿਨ ਬਾਕੀ ਪਏ ਆ ਬਾਈ ਸੂਣ ਦੇ ਵਿੱਚ।
ਹਾਂਜੀ।
ਨੀਲੀ ਰਾਵੀ ਦੇ ਮੰਨ ਨੂੰ ਜਿਹੜਾ ਕਰਮ ਵਾਲੀ ਨੂੰ ਆਪ ਆ ਤੇ ਟੀਕਾ ਭਰਾਇਆ ਕਿ ਸਾਹਣ ਤੋਂ ਕ੍ਰਾਸ ਕਰਾਈ ਹੋਈ ਬਾਈ?
ਨਾ ਜੀ, ਟੀਕਾ ਭਰਾਏ ਨੀਲੀ ਰਾਵੀ ਦਾ।
ਟੀਕਾ ਚੰਗਾ ਹੀ ਭਰਾਇਆ ਹੋਇਆ, ਟੀਕਾ ਚੰਗਾ ਹੀ ਭਰਾਇਆ।
ਹਾਂਜੀ ਹਾਂਜੀ ਹਾਂਜੀ।
ਰਵਾ ਬਾਈ ਹੁਣਾਂ ਦਾ ਬਹੁਤ ਪੁਰਾਣਾ, ਕੱਟੀਆਂ ਦਿੰਦੀ ਬਾਈ ਜਾਂਦੀ ਉਹ ਮੱਝੋਂ।
ਉਦੋਂ 500 ਰੁਪਈਆ। ਹਾਂ, ਕੱਟੀ ਇਹਦੀ ਮਾਂ ਵੀ। ਹਾਂ, ਇਹਦੀ ਵੀ ਕੱਟੀ ਸੀ ਪਹਿਲੇ ਹੋਏ।
ਹਾਂ ਅੱਛਾ ਠੀਕ ਹੈ। ਅੱਛਾ ਬਾਪੂ, ਤੋਰ ਦੇਂਗਾ ਤੂੰ ਕਿ ਰਹਿਣ ਦੀ?
ਹਾਂ,
ਤੋਰ ਨੂੰ ਡਰਦੀ ਆ ਥੋੜਾ ਜਿਹਾ, ਤੋਰਦੀ ਮਾੜਾ ਜਿਹਾ ਬਾਪੂ ਫਿਰ ਖੋਲ।
ਨਹੀਂ, ਤੋੜ ਦਿੰਨੇ ਆ, ਕੋਈ ਨਹੀਂ। ਹਾਂ, ਐ ਤਾਂ ਨਹੀਂ ਕੋਈ।
ਆ ਜਾ ਵੀਰੇ।
ਲੈ ਵੀ ਮਿੱਤਰੋ, ਦੇਖ ਸਕਦੇ ਆ ਬਾਪੂ ਹੁਣੀ ਬਜ਼ੁਰਗ ਹੀ ਆ ਦੋਵੇਂ, ਮਾਤਾ ਤੇ ਬਾਪੂ ਘਰੇ। ਬੱਚੇ ਬਾਈ ਹੁਣਾਂ ਦੇ ਕਹਿੰਦੇ ਵੀ ਬਾਪੂ ਹੁਣੀਆਂ ਦੇ ਨਹੀਂ ਵੇਚਣੀ, ਤੇ ਬਾਪੂ ਮਾਤੇ ਬੱਚੇ ਕਹਿੰਦੇ ਵੀ ਵੇਚ ਦੋ ਤੁਸੀਂ, ਇੱਕ ਦੁੱਧ ਪੀਣ ਨੂੰ ਮੈਂਹ ਰੱਖ ਲਓ। ਫਿਰ ਤੋਂ ਇਹਨਾਂ ਨੂੰ ਬਾਪੂ ਹੁਣਾਂ ਨੂੰ ਪੱਠੇ ਪਾਉਣੇ, ਖੋਲਣੀਆਂ ਬੰਨਣੀਆਂ ਔਖੀਆਂ ਲੱਗਦੀਆਂ, ਇਸ ਕਰਕੇ ਸਿਰਫ ਇਹ ਝੋਟੀ ਵੇਚਣੀ ਹੈ ਵੀਰੇ। ਰੇਟ ਇਹਦਾ 1.5 ਲੱਖ ਰੁਪਈਆ, ਤੁਸੀਂ ਪਿਓਰ ਗੱਲਬਾਤ ਕਰ ਲਿਓ, ਘਰੇਲੂ ਬੰਦੇ ਆ, ਸੌਦਾ ਤੁਹਾਡਾ ਰਲ ਮਿਲ ਕੇ ਤੈਅ ਹੋ ਜਾਊਗਾ। ਤੁਸੀਂ ਆ ਕੇ ਜਿਵੇਂ ਬਾਈ ਹੁਣਾਂ ਨੂੰ ਪੁੱਗੂਗੀ ਉਹ ਕਰ ਲੈਣਗੇ, ਜਿਵੇਂ ਤੁਹਾਨੂੰ ਪੁੱਗੂਗੀ। ਦਰਮਿਆਨੇ ਸਾਈਜ਼ ਦੇ ਵਿੱਚ, ਮਾਰਕਿੰਗ ਚਾਰੇ ਪੈਰਾਂ ਤੇ, ਮੱਥੇ ਪਟਾ, ਅੱਖਾਂ ਦੇ ਵਿੱਚ ਜਵਾਬ, ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ। ਨੰਬਰ ਬਾਪੂ ਜੀ ਕਿੰਨਾ ਆ ਗਿਆ ਆਪਣਾ, ਜਿਹੜੇ ਤੇ ਗੱਲਬਾਤ ਕਰਨੀ ਆ?
ਹਾਂ, 94640 40 26229।
94640 26229।
29।
94640 26229, ਇਹ ਨੰਬਰ ਤੇ ਕਰ ਲਿਓ ਗੱਲਬਾਤ।
ਹਾਂਜੀ, 29 29।
ਪਿੰਡ ਹਕੂਮਤ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।